ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਇਹ ਕਲਾਸ ਆਪਾਂ ਪੰਜਾਬੀ ਪੇਪਰ ਦੇ ਸੰਬੰਧ ਵਿੱਚ ਲੈ ਕੇ ਆਏ ਹਾਂ। ਇਸ ਕਲਾਸ ਦੇ ਵਿੱਚ ਆਪਾਂ ਗ੍ਰਾਮਰ ਦੇ ਟੌਪ ਪੱਚੀ ਕੁਐਸਚਨ ਕਰਾਂਗੇ, ਜਿਹੜੇ ਵਾਰ-ਵਾਰ ਪਿਛਲੇ ਪੇਪਰਾਂ ਦੇ ਵਿੱਚ ਰਿਪੀਟ ਹੋ ਰਹੇ ਨੇ। ਜੇਕਰ ਤੁਸੀਂ ਪੰਜਾਬੀ ਪੇਪਰ ਏ ਦੀ ਵਧੀਆ ਤੇ ਆਸਾਨ ਤਰੀਕੇ ਨਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਪੇਪਰ ਏ ਦੇ ਸੰਬੰਧ ਵਿੱਚ ਕਲਾਸਾਂ ਲਗਾਉਣ ਜਾ ਰਹੇ ਹਾਂ, ਉਹਨਾਂ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੀ ਤਿਆਰੀ ਵਧੀਆ ਤਰੀਕੇ ਨਾਲ ਜਾਰੀ ਰੱਖ ਸਕੋ। ਆਓ ਜੀ, ਆਉਂਦੇ ਹਾਂ ਅੱਜ ਦੀ ਕਲਾਸ ਤੇ। ਅੱਜ ਦੀ ਕਲਾਸ ਦੇ ਵਿੱਚ ਆਪਾਂ ਟੌਪ ਪੱਚੀ ਐਮ ਸੀ ਕਿਊ ਕਰਾਂਗੇ, ਜਿਹੜੇ ਵਾਰ-ਵਾਰ ਪੇਪਰਾਂ ਦੇ ਵਿੱਚ ਰਿਪੀਟ ਹੋ ਰਹੇ ਨੇ। ਹਾਂਜੀ, ਇੱਕ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਧੁਨੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਧੁਨੀ ਹੈ ਜਿਹੜੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ, ਦੋ, ਤਿੰਨ, ਪੰਜ, ਚਾਰ। ਜਿਹੜਾ ਰਾਈਟ ਆਨਸਰ ਹੈ, ਧੁਨੀ ਹੁੰਦੀ ਹੈ ਜਿਹੜੀ ਦੋ ਪ੍ਰਕਾਰ ਦੀ ਹੁੰਦੀ ਹੈ, ਅਖੰਡੀ ਤੇ ਖੰਡੀ, ਦੋ ਕਿਸਮਾਂ ਨੇ। ਜੇਕਰ ਨਾਮ ਤੁਹਾਨੂੰ ਐਮ ਸੀ ਕਿਊ ਦੇ ਵਿੱਚ ਕਿਤੇ ਵੀ ਆਉਂਦਾ ਹੈ, ਖੰਡੀ ਤੇ ਅਖੰਡੀ। ਇੱਥੇ ਐਮ ਸੀ ਕਿਊ ਕੀ ਸੀਗਾ? ਕੱਲਾ ਆਪਾਂ ਨੂੰ ਗਿਣਤੀ ਜਿਹੜੀ ਪੁੱਛੀ ਗਈ ਸੀਗੀ, ਤਾਂ ਇਹ ਜਿਹੜਾ ਆਨਸਰ ਹੈ ਉਹ ਰਾਈਟ ਹੈ। ਧੁਨੀ ਦੋ ਪ੍ਰਕਾਰ ਦੀ ਹੁੰਦੀ ਹੈ, ਖੰਡੀ ਤੇ ਅਖੰਡੀ। ਅੱਗੇ ਆ ਜਾਓ ਜੀ। ਭਾਸ਼ਾ ਕਿੰਨੀ ਪ੍ਰਕਾਰ ਦੀ ਹੁੰਦੀ ਹੈ? ਭਾਸ਼ਾ ਜਿਹੜੀ ਕਿੰਨੀ ਪ੍ਰਕਾਰ ਦੀ ਹੁੰਦੀ ਹੈ? ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਏ ਚਾਰ, ਬੀ ਇੱਕ, ਸੀ ਦੋ, ਡੀ ਤਿੰਨ। ਜਿਹੜਾ ਇਹਦਾ ਰਾਈਟ ਆਨਸਰ ਹੈ ਉਹ ਸੀ ਹੈ। ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ, ਲਿਖਤੀ ਔਰ ਮੌਖਿਕ। ਲਿਖਤੀ ਅਤੇ ਮੌਖਿਕ। ਲਿਖਤੀ ਜਿਹੜੀ ਆਪਾਂ ਵਿਆਕਰਨ ਪੜ੍ਹਦੇ ਹਾਂ ਔਰ ਮੌਖਿਕ ਜਿੰਨੀਆਂ ਵੀ ਬੋਲੀਆਂ ਨੇ। ਸੀ ਹੈ ਜਿਹੜਾ ਰਾਈਟ ਆਨਸਰ ਹੈ ਦੋ ਨੰਬਰ ਐਮ ਸੀ ਕਿਊ ਦਾ।
ਅੱਗੇ ਆ ਜਾਓ ਜੀ। ਪੰਜਾਬੀ ਵਰਣਮਾਲਾ ਵਿੱਚ ਕੁੱਲ ਕਿੰਨੇ ਵਿਅੰਜਨ ਹਨ? ਪੰਜਾਬੀ ਵਰਣਮਾਲਾ ਦੇ ਵਿੱਚ ਕੁੱਲ ਕਿੰਨੇ ਵਿਅੰਜਨ ਹਨ? ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ, ਸੈਂਤੀ, ਇਕਤਾਲੀ, ਅਠੱਤੀ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਜੇ ਆਪਾਂ ਆਧੁਨਿਕ ਪੰਜਾਬੀ ਵਰਣਮਾਲਾ ਦੀ ਗੱਲ ਕਰੀਏ ਤਾਂ ਇਕਤਾਲੀ ਜਿਹੜੇ ਵਿਅੰਜਨ ਨੇ, ਪਹਿਲਾਂ ਪੈਂਤੀ ਸੀਗੇ, ਹੁਣ ਜਿਹੜੀ ਨਵੀਨ ਟੋਲੀ ਹੈ ਸੱਸੇ ਖੱਖੇ ਪੈਰ ਬਿੰਦੀ ਵਾਲੀ, ਜੋ ਕਿ ਫਾਰਸੀ ਦੇ ਵਿੱਚੋਂ ਲਈ ਗਈ ਹੈ, ਫਾਰਸੀ ਪ੍ਰਭਾਵ ਦੀਆਂ ਸੂਚਕ ਨੇ ਜਿਹੜੀਆਂ ਧੁਨੀਆਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਉਹਨਾਂ ਨੂੰ ਮਿਲਾ ਕੇ ਇਕਤਾਲੀ ਬਣਦੇ ਹੈ। ਬੀ ਹੈ ਜਿਹੜਾ ਰਾਈਟ ਆਨਸਰ ਹੈ ਵੀ। ਅੱਗੇ ਆ ਜਾਓ ਜੀ। ਫਰੀਦਕੋਟ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਫਰੀਦਕੋਟ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਪੰਜਾਬੀ ਦੇ ਵਿੱਚ ਫਰੀਦਕੋਟ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਆਪਸ਼ਨਾਂ ਨੇ ਤੁਹਾਡੇ ਕੋਲੇ ਮਾਝੀ, ਦੁਆਬੀ, ਪੁਆਧੀ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਇਹਦਾ ਜਿਹੜਾ ਰਾਈਟ ਆਨਸਰ ਹੈ, ਫਰੀਦਕੋਟ ਦੇ ਵਿੱਚ ਮਲਵਈ ਜਿਹੜੀ ਬੋਲੀ ਜਾਂਦੀ ਹੈ। ਆਪਸ਼ਨਾਂ ਦੇ ਵਿੱਚ ਆਪਾਂ ਨੂੰ ਮਲਵਈ ਕਿਤੇ ਵੀ ਨਹੀਂ, ਇਸ ਲਈ ਜਿਹੜਾ ਰਾਈਟ ਆਨਸਰ ਬਣਦਾ ਹੈ ਡੀ ਬਣਦਾ ਹੈ, ਕੋਈ ਨਹੀਂ। ਠੀਕ ਹੈ ਜੀ, ਫਰੀਦਕੋਟ ਦੇ ਵਿੱਚ ਜਿਹੜੀ ਮਲਵਈ ਬੋਲੀ ਜਾਂਦੀ ਹੈ। ਹੁਣ ਇੱਥੇ ਆਪਾਂ ਨੇ ਧਿਆਨ ਰੱਖਣਾ, ਆਪਸ਼ਨਾਂ ਦੇ ਵਿੱਚ ਮਲਵਈ ਹੈ ਨਹੀਂ, ਤਾਂ ਜਿਹੜਾ ਡੀ ਰਾਈਟ ਆਨਸਰ ਹੈ, ਇਹਨਾਂ ਜਿਹੜੀਆਂ ਤਿੰਨੇ ਉਪਭਾਸ਼ਾਵਾਂ ਦਿੱਤੀਆਂ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਰੂਪਨਗਰ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਰੂਪਨਗਰ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ, ਮਲਵਈ, ਪੁਆਧੀ, ਮਾਝੀ, ਦੁਆਬੀ। ਰਾਈਟ ਜਿਹੜਾ ਆਨਸਰ ਹੈ, ਰੂਪਨਗਰ ਦੇ ਵਿੱਚ, ਰੋਪੜ ਦੇ ਵਿੱਚ ਪੁਆਧੀ ਬੋਲੀ ਜਾਂਦੀ ਹੈ। ਪੁਆਧੀ ਜਿਹੜੀ ਰੂਪਨਗਰ ਰੋਪੜ ਦੀ ਉਪਭਾਸ਼ਾ ਹੈ, ਉਪਬੋਲੀ ਹੈ। ਬੀ ਹੈ ਜਿਹੜਾ ਰਾਈਟ ਆਨਸਰ ਹੈ ਜੀ। ਅੱਗੇ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਕਪੂਰਥਲਾ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਕਪੂਰਥਲਾ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ, ਮਲਵਈ, ਪੁਆਧੀ, ਮਾਝੀ, ਦੁਆਬੀ। ਰਾਈਟ ਜਿਹੜਾ ਇਹਦਾ ਆਨਸਰ ਹੈ ਉਹ ਹੈ ਦੁਆਬੀ। ਕਪੂਰਥਲਾ ਦੇ ਵਿੱਚ ਦੁਆਬੀ ਬੋਲੀ ਹੈ ਜਿਹੜੀ ਬੋਲੀ ਜਾਂਦੀ ਹੈ।
ਡੀ ਹੈ ਜਿਹੜਾ ਰਾਈਟ ਆਨਸਰ ਹੈ। ਅਗਲਾ ਜਿਹੜਾ ਸਵਾਲ ਹੈ ਆਪਣੀ ਸਕਰੀਨ ਤੇ ਹੈ, ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਕਿੰਨੀਆਂ ਨੇ? ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਕਿੰਨੀਆਂ ਨੇ? ਆਪਸ਼ਨਾਂ ਤੁਹਾਡੇ ਕੋਲੇ ਨੇ ਏ ਅੱਠ, ਬੀ ਇੱਕ, ਸੀ ਦੋ, ਡੀ ਤਿੰਨ। ਕਿਰਿਆ ਵਿਸ਼ੇਸ਼ਣਾਂ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਅੱਠ ਨੇ। ਏ ਆ ਜਿਹੜਾ ਰਾਈਟ ਆਨਸਰ ਹੈ। ਕਿਰਿਆ ਵਿਸ਼ੇਸ਼ਣ ਦੀਆਂ ਅੱਠ ਕਿਸਮਾਂ ਨੇ, ਏ ਹੈ ਜਿਹੜਾ ਜੀ ਰਾਈਟ ਆਨਸਰ ਹੈ। ਅਗਲੇ ਐਮ ਸੀ ਕਿਊ ਤੇ ਆਪਾਂ ਚੱਲਦੇ ਹਾਂ। ਬਟਾਲਾ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਬਟਾਲਾ ਵਿੱਚ ਪੰਜਾਬੀ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਆਪਸ਼ਨਾਂ ਤੁਹਾਡੇ ਕੋਲੇ ਨੇ ਮਲਵਈ, ਪੁਆਧੀ, ਮਾਝੀ, ਦੁਆਬੀ। ਮਲਵਈ, ਪੁਆਧੀ, ਮਾਝੀ ਔਰ ਦੁਆਬੀ। ਰਾਈਟ ਜਿਹੜਾ ਆਨਸਰ ਹੈ ਜੀ, ਬਟਾਲਾ ਦੇ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ? ਤਾਂ ਰਾਈਟ ਆਨਸਰ ਆਊਗਾ ਮਾਝੀ। ਹਾਂਜੀ, ਨੌ ਨੰਬਰ ਜਿਹੜਾ ਐਮ ਸੀ ਕਿਊ ਹੈ ਤੁਹਾਡੀ ਸਕਰੀਨ ਤੇ ਹੈ, ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਕਿੰਨੀ ਹੈ? ਗੁਰਮੁਖੀ ਲਿਪੀ ਦੇ ਵਿੱਚ ਦੁੱਤ ਜਿਹੜੇ ਅੱਖਰਾਂ ਦੀ ਗਿਣਤੀ ਹੈ ਕਿੰਨੀ ਹੈ? ਦੁੱਤ ਦਾ ਮਤਲਬ ਜਿਹੜੇ ਪੈਰ ਦੇ ਵਿੱਚ ਯੂਜ ਹੁੰਦੇ ਨੇ। ਤਾਂ ਜਿਹੜੀਆਂ ਆਪਸ਼ਨਾਂ ਨੇ ਤੁਹਾਡੀ ਸਕਰੀਨ ਤੇ ਨੇ ਅੱਠ, ਇੱਕ, ਦੋ, ਤਿੰਨ। ਰਾਈਟ ਜਿਹੜਾ ਆਨਸਰ ਹੈ ਤਿੰਨ ਹੈ। ਪਰ ਹੁਣ ਜਿਹੜਾ ਆਮ ਤੌਰ ਤੇ ਵਰਤੋਂ ਹੁੰਦੀ ਹੈ ਉਹ ਹਾਹੇ ਤੇ ਰਾਰੇ ਦੀ ਹੁੰਦੀ ਹੈ। ਬਾਵਾ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਪੈਰ ਦੇ ਵਿੱਚੋਂ ਪੈਣ ਤੇ ਪਾਬੰਦੀ ਲਾਈ ਹੈ। ਜਿਹੜਾ ਹੁਣ ਯੂਜ਼ ਹੁੰਦਾ ਹੈ ਉਹ ਦੋ ਹੁੰਦੇ ਨੇ, ਰਾਰਾ ਤੇ ਹਾਹਾ। ਬਟ ਟੋਟਲ ਜੇ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਤਿੰਨ ਨੇ ਜਿਹੜੇ ਪੈਰ ਦੇ ਵਿੱਚ ਪੈਂਦੇ ਨੇ, ਦੁੱਤ ਅੱਖਰ ਕਹਿੰਦੇ ਨੇ ਉਹਨਾਂ ਨੂੰ, ਬਾਬਾ, ਹਾਹਾ ਤੇ ਰਾਰਾ। ਜੇਕਰ ਤੁਹਾਨੂੰ ਐਮ ਸੀ ਕਿਊ ਆਉਂਦਾ ਹੈ, ਜਿਹੜਾ ਬਾਬਾ ਹੈ ਪੈਰ ਦੇ ਵਿੱਚ ਪੈਣ ਤੋਂ ਪਾਬੰਦੀ ਕਿਸ ਨੇ ਲਗਾਈ ਹੈ, ਉਹ ਪੰਜਾਬੀ ਯੂਨੀਵਰਸਿਟੀ ਦੀ ਖੋਜ ਹੈ। ਦਸ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਗੁਰਮੁਖੀ ਲਿਪੀ ਵਿੱਚ ਅਨੁਨਾਸਕੀ, ਇਹਨਾਂ ਨੂੰ ਨਾਸਕੀ ਵਿਅੰਜਨ ਵੀ ਕਹਿ ਦਿੰਦੇ ਹਾਂ ਆਪਾਂ, ਨਾਸਕੀ ਧੁਨੀਆਂ ਵੀ ਕਹਿ ਦਿੰਦੇ ਹਾਂ। ਇੱਥੇ ਗੱਲ ਨਾਸਕੀ ਵਿਅੰਜਨਾਂ ਦੀ ਗਿਣਤੀ ਦੀ ਹੈ। ਰਾਈਟ ਜਿਹੜਾ ਆਨਸਰ ਬਣਦਾ ਇਹਨਾਂ ਦੇ ਵਿੱਚੋਂ ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਅੱਠ, ਇੱਕ, ਪੰਜ ਤੇ ਤਿੰਨ।
ਰਾਈਟ ਜਿਹੜਾ ਆਨਸਰ ਹੈ ਉਹ ਸੀ ਹੈ, ਪੰਜ ਅਨੁਨਾਸਿਕੀ ਵਿਅੰਜਨ ਨੇ। ਜੇਕਰ ਆਪਾਂ ਗੱਲ ਕਰੀਏ ਹੈਗੇ ਕਿਹੜੇ ਕਿਹੜੇ ਨੇ, ਤਾਂ ਉਹ ਹੈ ਔਆਂ, ਅਈਆਂ, ਨੰਨਾ, ਮੰਮਾ ਤੇ ਨਾਣਾ, ਜਿਨ੍ਹਾਂ ਨੂੰ ਬੋਲਦੇ ਸਮੇਂ ਆਵਾਜ਼ ਹੈ ਜਿਹੜੀ ਨੱਕ ਦੇ ਵਿੱਚੋਂ ਆਉਂਦੀ ਹੈ। ਅੱਗੇ ਆ ਜਾਓ ਜੀ। ਗਿਆਰਾਂ ਨੰਬਰ ਜਿਹੜਾ ਐਮ ਸੀ ਕਿਊ ਹੈ ਤੁਹਾਡੀ ਸਕਰੀਨ ਤੇ ਹੈ, ਅਰਧ ਸਵਰ ਕਿਹੜੇ ਹਨ? ਅਰਧ ਸਵਰ ਮਤਲਬ ਕਿ ਕਿਹੜੇ ਉਹ ਵਿਅੰਜਨ ਨੇ ਜਿਨ੍ਹਾਂ ਨੂੰ ਆਪਾਂ ਸਵਰਾਂ ਦੇ ਤੌਰ ਤੇ ਵੀ ਵਰਤੋਂ ਕਰਦੇ ਹਾਂ, ਜਿਨ੍ਹਾਂ ਨੂੰ ਆਪਾਂ ਸਵਰਾਂ ਦੇ ਤੌਰ ਤੇ ਵੀ ਵਰਤੋਂ ਕਰਦੇ ਹਾਂ। ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਰਾਰਾ, ਹਾਹਾ, ਬਾਬਾ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਲਾਮਾ, ਊੜਾ, ਆੜਾ, ਈੜੀ, ਜਈਆ ਤੇ ਵਾਵਾ। ਅਰਧ ਸਵਰ ਨੇ ਜਿਹੜੇ ਪੰਜਾਬੀ ਵਰਣਮਾਲਾ ਦੇ ਵਿੱਚ ਉਹ ਜਈਆ ਤੇ ਵਾਵਾ ਨੇ, ਜਿਨ੍ਹਾਂ ਨੂੰ ਅਕਸਰ ਆਪਾਂ ਸਵਰਾਂ ਦੀ ਜਗ੍ਹਾ ਤੇ ਵਰਤਦੇ ਹਾਂ। ਜਿਹੜਾ ਰਾਈਟ ਆਨਸਰ ਹੈ ਉਹ ਡੀ ਹੈ, ਜਈਆ ਤੇ ਵਾਵਾ। ਜਿਹੜੇ ਸ਼ਾਰਟ ਹੈਂਡ ਕਰ ਰਹੇ ਨੇ ਵਿਦਿਆਰਥੀ, ਉਹ ਬੜੀ ਚੰਗੀ ਤਰੀਕੇ ਨਾਲ ਜਾਣਦੇ ਹੋਣਗੇ ਕਿ ਆੜੇ ਦੀ ਜਗ੍ਹਾ ਤੇ ਬਾਬਾ ਤੇ ਜਈਆ ਆਮ ਤੌਰ ਤੇ ਵਰਤਿਆ ਜਾਂਦਾ ਹੈ। ਬਾਰਾਂ ਨੰਬਰ ਜਿਹੜਾ ਐਮ ਸੀ ਕਿਊ ਹੈ ਤੁਹਾਡੀ ਸਕਰੀਨ ਤੇ ਹੈ, ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ, ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਹੈ ਜਿਹੜੀ, ਵੱਡੀ ਤੋਂ ਵੱਡੀ ਇਕਾਈ ਹੈ ਜਿਹੜੀ, ਚਾਰ ਆਪਸ਼ਨਾਂ ਨੇ, ਧੁਨੀ, ਵਾਕ, ਵਿਆਕਰਨ ਤੇ ਸ਼ਬਦ। ਜੇਕਰ ਗੱਲ ਹੁੰਦੀ ਹੈ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਦੀ, ਤਾਂ ਜਿਹੜਾ ਰਾਈਟ ਆਨਸਰ ਬਣਦਾ ਉਹ ਵਾਕ ਬਣਦਾ ਹੈ। ਬਾਰਾਂ ਨੰਬਰ ਦਾ ਪਹਿਲਾਂ ਤੁਸੀਂ ਆਨਸਰ ਨੋਟ ਕਰ ਲਓ, ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ, ਬੀ ਹੈ ਜਿਹੜਾ ਰਾਈਟ ਆਨਸਰ ਹੈ। ਹੁਣ ਇੱਥੇ ਇੱਕ ਐਮ ਸੀ ਕਿਊ ਹੋਰ ਆ ਜਾਂਦਾ, ਤੁਹਾਨੂੰ ਅਕਸਰ ਪੇਪਰਾਂ ਦੇ ਵਿੱਚ ਆਉਂਦਾ ਹੈ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ। ਜੇਕਰ ਤੁਹਾਨੂੰ ਐਮ ਸੀ ਕਿਊ ਇਸ ਤਰੀਕੇ ਨਾਲ ਆਉਂਦਾ ਹੈ, ਬੜੇ ਧਿਆਨ ਨਾਲ ਪੜ੍ਹਨਾ ਤੁਸੀਂ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ, ਤਾਂ ਜਿਹੜਾ ਰਾਈਟ ਆਨਸਰ ਬਣਦਾ ਉਹ ਹੈ ਧੁਨੀ। ਜੇਕਰ ਇੱਕ ਐਮ ਸੀ ਕਿਊ ਤੁਹਾਨੂੰ ਹੋਰ ਆਉਂਦਾ ਹੈ, ਭਾਸ਼ਾ ਦੀ ਸਭ ਤੋਂ ਛੋਟੀ ਸਾਰਥਿਕ ਇਕਾਈ, ਭਾਸ਼ਾ ਦੀ ਸਭ ਤੋਂ ਛੋਟੀ ਸਾਰਥਿਕ ਇਕਾਈ, ਤਾਂ ਉਹਦਾ ਜਿਹੜਾ ਰਾਈਟ ਆਨਸਰ ਬਣਦਾ ਉਹ ਸ਼ਬਦ ਬਣਦਾ। ਠੀਕ ਹੈ ਜੀ, ਇਸ ਦੇ ਨਾਲ ਹੀ ਆਪਾਂ ਦੋ ਐਮ ਸੀ ਕਿਊ ਇੱਥੇ ਹੋਰ ਕਵਰ ਕਰ ਲਏ। ਜੇਕਰ ਆਪਾਂ ਨੂੰ ਐਮ ਸੀ ਕਿਊ ਇਸ ਤਰੀਕੇ ਨਾਲ ਆਉਂਦੇ ਨੇ ਤਾਂ ਉਹਨਾਂ ਦੇ ਜਿਹੜੇ ਆਨਸਰ ਜਿਵੇਂ ਤੁਹਾਨੂੰ ਦੱਸੇ ਨੇ ਉਸ ਤਰੀਕੇ ਨਾਲ ਆਪਾਂ ਲਗਾਵਾਂਗੇ। ਬਾਰਾਂ ਨੰਬਰ ਦਾ ਜਿਹੜਾ ਆਨਸਰ ਹੈ ਤੁਸੀਂ ਨੋਟ ਕਰ ਲਓ, ਵਾਕ ਹੈ, ਬੀ ਹੈ ਜਿਹੜਾ ਰਾਈਟ ਆਨਸਰ ਹੈ।
ਤੇਰਾਂ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਸੰਬੰਧਕ ਚੁਣਨਾ ਹੈ ਆਪਾਂ ਨੇ। ਚਾਰ ਜਿਹੜੀਆਂ ਆਪਸ਼ਨਾਂ ਨੇ, ਦਾ, ਦੇ, ਤੂੰ, ਤੁਸੀਂ, ਕੌਣ, ਕਦੋਂ, ਮੈਂ, ਸਾਡਾ। ਰਾਈਟ ਜਿਹੜਾ ਇਹਦਾ ਆਨਸਰ ਬਣਦਾ ਹੈ ਉਹ ਦਾ ਤੇ ਦੇ ਹੈ ਜਿਹੜੇ ਸੰਬੰਧਕ ਨੇ। ਬਾਕੀ ਤੁਸੀਂ ਦੇਖ ਰਹੇ ਹੋ ਇਹ ਸਾਰੇ ਪੜਨਾਮ ਨੇ। ਇਹ ਹੈ ਜਿਹੜਾ ਰਾਈਟ ਆਨਸਰ ਹੈ, ਕਿਉਂਕਿ ਇੱਥੇ ਆਪਾਂ ਨੇ ਸੰਬੰਧਕ ਚੁਣਨਾ ਸੀਗਾ। ਪੰਜਾਬੀ ਦੀ ਟਕਸਾਲੀ ਬੋਲੀ ਹੈ। ਪੰਜਾਬੀ ਦੀਆਂ ਜਿਹੜੀਆਂ ਉਪਬੋਲੀਆਂ ਨੇ ਉਹਨਾਂ ਦੇ ਵਿੱਚੋਂ ਟਕਸਾਲੀ ਬੋਲੀ ਆਪਾਂ ਨੇ ਚੁਣਨੀ ਹੈ। ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਮਲਵਈ, ਪੁਆਧੀ, ਮਾਝੀ ਤੇ ਦੁਆਬੀ। ਰਾਈਟ ਜਿਹੜਾ ਆਨਸਰ ਬਣਦਾ ਹੈ ਮਾਝੀ ਹੈ। ਪੰਜਾਬੀ ਦੀ ਟਕਸਾਲੀ ਬੋਲੀ ਮਾਝੀ ਹੈ। ਅੱਗੇ ਪੰਦਰਾਂ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹਨ? ਆਪਸ਼ਨਾਂ ਨੇ ਅੱਠ ਪ੍ਰਕਾਰ ਦੇ, ਇੱਕ ਪ੍ਰਕਾਰ ਦੇ, ਪੰਜ ਪ੍ਰਕਾਰ ਦੇ ਜਾਂ ਤਿੰਨ ਪ੍ਰਕਾਰ ਦੇ। ਰਾਈਟ ਜਿਹੜਾ ਆਨਸਰ ਬਣਦਾ ਉਹ ਸੀ ਹੈ, ਪੰਜ ਪ੍ਰਕਾਰ ਦੇ ਨੇ ਵਿਸ਼ੇਸ਼ਣ। ਸੋਲਾਂ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਠੀਕ ਸਮਾਸੀ ਸ਼ਬਦ ਆਪਾਂ ਨੇ ਚੁਣਨਾ ਹੈ। ਚਾਰ ਆਪਸ਼ਨ ਨੇ, ਹੱਕ ਹਲਾਲ, ਹੱਕ ਨਹੱਕ, ਹੱਕ ਕਮਾਈ, ਹੱਕ ਹਰਾਮ। ਰਾਈਟ ਜਿਹੜਾ ਆਨਸਰ ਬਣਦਾ ਉਹ ਏ ਬਣਦਾ ਜੀ। ਠੀਕ ਸਮਾਸੀ ਸ਼ਬਦ ਚੁਣਨਾ ਸੀਗਾ ਆਪਾਂ ਨੇ। ਹੱਕ ਹਲਾਲ ਹੈ ਜਿਹੜਾ ਰਾਈਟ ਆਨਸਰ ਹੈ। ਇਹ ਹੈ ਜਿਹੜਾ ਸੋਲਾਂ ਨੰਬਰ ਦਾ ਰਾਈਟ ਆਨਸਰ ਹੈ। ਹਾਂਜੀ, ਨੋਟ ਕਰ ਲਿਓ। ਅੱਗੇ ਜੀ ਤੁਹਾਡੇ ਕੋਲੇ ਸਤਾਰਾਂ ਨੰਬਰ ਐਮ ਸੀ ਕਿਊ ਹੈ। ਹੇਠ ਲਿਖੇ ਨਾਮਾਂ ਵਿੱਚੋਂ ਸਮੂਹਵਾਚੀ ਨਾਮ ਕਿਹੜਾ ਹੈ? ਹੇਠ ਲਿਖੇ ਨਾਮਾਂ ਵਿੱਚੋਂ ਸਮੂਹਵਾਚੀ ਨਾਮ ਕਿਹੜਾ ਹੈ? ਟਿੰਡਾ, ਬਿੰਡਾ, ਤੇਲੀ, ਹੇੜ। ਰਾਈਟ ਜਿਹੜਾ ਆਨਸਰ ਹੈ ਡੀ ਹੈ, ਹੇੜ ਹੈ ਜਿਹੜਾ ਸਮੂਹਵਾਚੀ ਨਾਮ ਹੈ। ਅਠਾਰਾਂ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾ ਮਾਤਰਾ ਹਨ? ਗੁਰਮੁਖੀ ਲਿਪੀ ਦੇ ਵਿੱਚ ਜੇਕਰ ਆਪਾਂ ਲਗਾ ਮਾਤਰਾ ਦੀ ਗੱਲ ਕਰੀਏ, ਚਾ ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਅੱਠ ਪ੍ਰਕਾਰ, ਇੱਕ, ਪੰਜ ਤੇ ਦਸ। ਰਾਈਟ ਜਿਹੜਾ ਆਨਸਰ ਬਣਦਾ ਜੀ ਇੱਥੇ ਡੀ ਹੈ ਜਿਹੜਾ ਰਾਈਟ ਹੈ, ਦਸ। ਦਸ ਆਪਣੇ ਕੋਲੇ ਲਗਾ ਮਾਤਰਾਵਾਂ ਨੇ। ਉੱਨੀ ਨੰਬਰ ਐਮ ਸੀ ਕਿਊ ਤੇ ਚੱਲਦੇ ਹਾਂ। ਬਿੰਦੀ, ਬਿੰਦੀ ਦੀ ਵਰਤੋਂ ਕਿੰਨੀਆਂ ਲਗਾ ਨਾਲ ਹੁੰਦੀ ਹੈ? ਬਿੰਦੀ ਦੀ ਵਰਤੋਂ ਕਿੰਨੀਆਂ ਲਗਾ ਨਾਲ ਹੁੰਦੀ ਹੈ?
ਚਾਰ ਆਪਸ਼ਨਾਂ ਨੇ ਤੁਹਾਡੇ ਕੋਲੇ, ਛੇ ਲਗਾ ਨਾਲ, ਇੱਕ ਲਗਾ ਨਾਲ, ਪੰਜ ਲਗਾ ਨਾਲ, ਤਿੰਨ ਲਗਾ ਨਾਲ। ਇਹ ਹੈ ਜਿਹੜਾ ਰਾਈਟ ਆਨਸਰ ਹੈ, ਬਿੰਦੀ ਦੀ ਜਿਹੜੀ ਵਰਤੋਂ ਹੈ ਛੇ ਲਗਾ ਮਾਤਰਾਵਾਂ ਨਾਲ ਹੁੰਦੀ ਹੈ। ਬੀ ਨੰਬਰ ਐਮ ਸੀ ਕਿਊ ਹੈ ਤੁਹਾਡੇ ਕੋਲੇ, ਨਾਸਕੀ ਲਖਾਖਰਾਂ ਦੀ ਗਿਣਤੀ। ਨਾਸਕੀ ਜਿਹੜੇ ਲਖਾਖਰ ਨੇ ਉਹਨਾਂ ਦੀ ਗਿਣਤੀ ਦੀ ਗੱਲ ਹੋ ਰਹੀ ਹੈ ਇੱਥੇ। ਇਕੱਲੇ ਨਾਸਕੀ, ਬੜੇ ਧਿਆਨ ਨਾਲ ਤੁਸੀਂ ਨੇ ਐਮ ਸੀ ਕਿਊ ਹੱਲ ਕਰਨ ਤੋਂ ਪਹਿਲਾਂ ਪੜ੍ਹਨਾ ਹੈ। ਅੱਠ, ਇੱਕ, ਪੰਜ ਤੇ ਦੋ। ਰਾਈਟ ਜਿਹੜਾ ਆਨਸਰ ਬਣਦਾ ਹੈ ਉਹ ਦੋ ਹੈ। ਬਿੰਦੀ ਤੇ ਟਿੱਪੀ, ਬਿੰਦੀ ਤੇ ਟਿੱਪੀ ਜਿਹੜੇ ਨਾਸਕੀ ਲਖਾਖਰ ਨੇ। ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਇਲਾਕੇ ਦੀ ਬੋਲੀ। ਅਗਲਾ ਐਮ ਸੀ ਕਿਊ ਹੈ ਜਿਹੜਾ ਇੱਕੀ ਨੰਬਰ ਆਪਣੇ ਕੋਲੇ, ਰਾਵੀ ਅਤੇ ਬਿਆਸ ਦਰਿਆਵਾਂ ਦੇ ਇਲਾ ਵਿਚਕਾਰਲੇ ਇਲਾਕੇ ਦੀ ਬੋਲੀ ਆਪਾਂ ਨੇ ਚੁਣਨੀ ਹੈ। ਚਾਰ ਆਪਸ਼ਨਾਂ ਨੇ, ਮਲਵਈ, ਪੁਆਧੀ, ਮਾਝੀ ਤੇ ਦੁਆਬੀ। ਬੜੇ ਧਿਆਨ ਨਾਲ ਤੁਸੀਂ ਇੱਥੇ ਆਨਸਰ ਲਾਉਣਾ ਹੈ। ਰਾਵੀ ਤੇ ਬਿਆਸ ਦੀ ਗੱਲ ਹੋ ਰਹੀ ਹੈ। ਰਾਈਟ ਜਿਹੜਾ ਆਨਸਰ ਬਣਦਾ ਜੀ ਇਹਦਾ ਸੀ ਬਣਦਾ ਮਾਝੀ। ਰਾਵੀ ਤੇ ਬਿਆਸ ਦਰਿਆਵਾਂ ਦੇ ਵਿਚਕਾਰ ਦੀ ਜਿਹੜੀ ਬੋਲੀ ਹੈ ਉਹ ਮਾਝੀ ਹੈ। ਬਾਈ ਨੰਬਰ ਤੇ ਆਪਾਂ ਨੂੰ ਸਵਾਲ ਕੀਤਾ ਗਿਆ ਹੈ ਪੜਨਾਮ ਦੀਆਂ ਕਿਸਮਾਂ। ਪੜਨਾਮ ਦੀਆਂ ਕਿਸਮਾਂ ਆਪਾਂ ਇੱਥੇ ਦੱਸਣੀਆਂ ਨੇ। ਪੜਨਾਮ ਦੀਆਂ ਕਿਸਮਾਂ ਦੀ ਗੱਲ ਹੋ ਰਹੀ ਹੈ ਇੱਥੇ। ਹਾਂਜੀ, ਪੜਨਾਮ ਹੈ ਜਿਹੜਾ ਛੇ ਪ੍ਰਕਾਰ ਦਾ ਹੈ। ਬੀ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ। ਅੱਗੇ ਆ ਜਾਓ ਜੀ, ਤੇਈ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਆਪ ਖੁਦ ਕਿਹੜਾ ਪੜਨਾਮ ਹੈ? ਪੜਨਾਮ ਦੀਆਂ ਕਿਸਮਾਂ ਦੇ ਵਿੱਚੋਂ ਆਪ ਖੁਦ ਕਿਹੜਾ ਪੜਨਾਮ ਹੈ? ਆਪਸ਼ਨਾਂ ਨੇ ਤੁਹਾਡੇ ਕੋਲੇ ਨਿੱਜਵਾਚਕ, ਨਿਸ਼ਚੈਵਾਚਕ, ਪੁਰਖਵਾਚਕ ਜਾਂ ਕੋਈ ਨਹੀਂ। ਇਹ ਹੈ ਜਿਹੜਾ ਰਾਈਟ ਆਨਸਰ ਹੈ, ਆਪ ਤੇ ਖੁਦ ਜਿਹੜਾ ਨਿੱਜਵਾਚਕ ਪੜਨਾਮ ਹੈ। ਚੌਵੀ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ। ਸੰਬੰਧਵਾਚਕ ਪੜਨਾਮ ਚੁਣੋ। ਕੁਝ ਕੁ, ਜਿਹੜੇ, ਜੋ, ਕਿੱਥੇ, ਕਿਹੜਾ, ਅਸੀਂ, ਤੁਸੀਂ। ਰਾਈਟ ਆਨਸਰ ਹੈ ਜਿਹੜਾ ਸੰਬੰਧਵਾਚਕ ਪੜਨਾਮ ਦੀ ਕਿਸਮ ਹੈ ਜਿਹੜੀ ਜਿਹੜਾ ਤੇ ਜੋ ਹੈ। ਬੀ ਜਿਹੜਾ ਰਾਈਟ ਆਨਸਰ ਹੈ ਜੀ।
ਪੱਚੀ ਨੰਬਰ ਐਮ ਸੀ ਕਿਊ ਤੁਹਾਡੀ ਸਕਰੀਨ ਤੇ ਹੈ ਜੀ। ਅਨਿਸ਼ਚੈਵਾਚਕ ਪੜਨਾਮ ਦੀ ਜਿਹੜੀ ਉਦਾਹਰਨ ਆਪਾਂ ਨੇ ਚੁਣਨੀ ਹੈ, ਚਾਰ ਆਪਸ਼ਨਾਂ ਨੇ ਆਪਣੇ ਕੋਲੇ। ਅਨਿਸ਼ਚੈਵਾਚਕ ਪੜਨਾਮ ਕਿੱਥੇ, ਕਿਹੜਾ, ਮੈਂ, ਆਪ, ਕੋਈ ਵੀ, ਕੁਝ ਕੁ, ਜੋ, ਜਿਹੜਾ। ਸੀ ਹੈ ਜਿਹੜਾ ਰਾਈਟ ਆਨਸਰ ਹੈ। ਇੱਥੇ ਆਪਾਂ ਨੂੰ ਸਵਾਲ ਕੀਤਾ ਗਿਆ ਹੈ ਅਨਿਸ਼ਚੈਵਾਚਕ ਪੜਨਾਮ। ਸੀ ਹੈ ਜਿਹੜਾ ਜੀ ਰਾਈਟ ਆਨਸਰ ਹੈ, ਕੋਈ ਵੀ, ਕੁਝ ਕੁ ਅਨਿਸ਼ਚੈਵਾਚਕ ਪੜਨਾਮ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸੀਗੇ ਟੌਪ ਦੇ ਪੱਚੀ ਐਮ ਸੀ ਕਿਊ ਗ੍ਰਾਮਰ ਤੇ, ਜਿਹੜੇ ਕਿ ਪਿਛਲੇ ਪੰਜਾਬੀ ਦੇ ਪੇਪਰਾਂ ਦੇ ਵਿੱਚ ਵਾਰ-ਵਾਰ ਰਿਪੀਟ ਹੋ ਰਹੇ ਨੇ।